ਧਰਮ ਨਿਰਪੱਖਤਾ ਦਾ ਜਿਹੜਾ ਡਾਇਲੋਜੀ ਸੀ ਉਹਦੀ ਪਹਿਲੀ ਹਾਰ ਤਾਂ 47 ਦਿਖਾਈ ਦਿੰਦੀ ਹੈ ਤੇ ਜਿਹੜੀ ਅਗਵਾਈ ਜਦੋਂ ਵੀ ਕਰਦੀ ਹੈ ਜਿੰਨੇ ਵੀ ਮੁੱਦੇ ਆ ਤੇ ਹੁਣ ਕੋਈ ਸਿੱਖਾਂ ਦੇ ਮੁੱਦੇ ਆ ਤਾਂ ਇਹ ਕਦੇ ਸਿੱਖ ਲੀਡਰਸ਼ਿਪ ਨਾਲ ਕਾਬਲ ਨਹੀਂ ਕਹਿੰਦੇ ਹਨ ਤਾਂ ਤੇਰੇ ਦਾ ਬਥੜਾ ਉਹੋ ਉਹਦੀ ਸਾਰੀ ਲੀਡਰਸ਼ਿਪ ਨਾਲ ਕਾਬਲ ਹੈ ਜੇ 84 ਦਿਨ ਦੀ ਗੱਲ ਕਰਦੇ ਹੋ ਕੱਲੀ ਦਿੱਲੀ ਨਹੀਂ ਕੱਲੀ ਕਾਣਪੁਰ ਨਹੀਂ ਜਿਵੇਂ ਜੇ ਦਰਬਾਰ ਸਾਹਿਬ ਤੇ ਹਮਲਾ ਦੀ ਗੱਲ ਕਰਦੇ ਕੱਲਾ ਦਰਬਾਰ ਸਾਹਿਬ ਦੀ ਹੈ ਬਾਕੀ 35 ਗੁਰਦੁਆਰਿਆਂ ਦੀ ਗੱਲ ਨਾ ਜਿੱਥੇ ਜਾ ਕੇ ਤੁਸੀਂ ਅਟੈਕਸ ਦੀ ਗੱਲ ਕਰਦੇ ਹੋ ਤਾਂ ਉਹ ਕੋਈ ਗੱਲ ਤਾਂ ਹੈ ਨਹੀਂ ਜਦੋਂ ਉਹਦੇ ਪਿੱਛੇ ਔਰ ਜਿਹੜੇ ਸੇਚਮ ਨਾ ਹੋ ਉਹ ਰੇਸੇਚਮ ਜਾ ਨਹੀਂ ਰਿਹਾ ਟਾਪ ਉਹ ਸੋਸਾਇਟੀ ਜਿਹੜੀ ਸਾਰੀ ਦੁਨੀਆ ਨੂੰ ਮਤ ਦਿੰਦੀ ਆ ਕਿ ਸੈਕੂਲਰ ਜਮਾਹ ਹੁੰਦਾ ਹੈ ਮਾਤ ਸਤਕਾਰਜੋ ਮੰਤ ਸੇ ਮਾਗਮਾਨ ਜਸਤਰਜੀਤ ਸਿੰਘ ਜੀ ਡਾਕਟਰ ਸਾਹਿਬ ਤੇ ਹੋਰ ਸਾਰੇ ਸੱਜਣੋ ਵਾਹਿਗੁਰੂ ਜੀ ਦਾ ਕੰਨ ਸਾਹਿਬ ਸ੍ਰੀ ਵਾਹਿਗੁਰੂ ਜੀ ਦੀ ਬਤ ਹੈ ਹਰ ਸਾਲ ਦੀ ਸਾਧ ਦੇ ਦੌਰਾਨ ਵੀ ਬਾਰ ਬਾਰ ਇਸ ਤੇ ਗੱਲ ਹੁੰਦੀ ਹੈ ਕਿ ਨਹੀਂ ਕਿਤਾਬਾਂ ਲਿਖੀਆਂ ਲੱਗਾ ਬੜਾ ਕੁਝ ਹੋ ਗਿਆ ਔਰ ਲੱਗਦਾ ਇਹ ਹੈ ਕਿ ਜਿਹੜੀ ਸਿਆਸਤ ਹੈ ਕੱਲੀ ਸਿਆਸਤ ਆਪ ਦੇ ਆਪ ਕੁਝ ਦੀ ਨਾ ਸਿਆਸਤ ਬਗਾਰ ਸਕਦੀ ਐ ਐਡਾ ਵੱਡਾ ਡੀਪ ਰੂਟਡ ਜਿਹੜੇ ਮਾਮਲੇ ਹੁੰਦੇ ਨੇ ਉਹ ਸੋਸ਼ਲ ਨੈਟਵਰਕ ਚ ਹੁੰਦੇ ਨੇ ਸੋਸ਼ਲ ਫਾਈਬਰਿਕ ਚ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਸ ਤਰ੍ਹਾਂ ਕਾਸਟ ਪੈਟਰਨ ਸਾਡੇ ਇੰਨਾ ਢੁਮਾਈ ਤੱਕ ਚਲਾ ਗਿਆ ਹੈ ਸਦੀਆਂ ਤੋਂ ਚੱਲ ਰਿਹਾ ਹੈ बार-बार ਇੰਨੀਆਂ ਮੁਮਹਟਾਂ ਆ ਜਾਂ ਜਿਹੜੀਆਂ ਕਾਸਟ ਪੈਟਰਨ ਨੂੰ ਕਿਸੇ ਤਰੀਕੇ ਨਾਲ ਖਤਮ ਕਰਨਾ ਚਾਹੁੰਦੀਆਂ ਨੇ ਉਹ ਵੀ ਸਕਸੈਸ ਨਹੀਂ ਹੋ ਰਹੀ ਨਾ ਕਿਉਂਕਿ ਇੰਨਾ ਡੀਪ ਰੂਟਡ ਸੋਸ਼ਲ ਮਤਲਬ ਨੈਟਵਰਕ ਬਣਿਆ ਹੁੰਦਾ ਫੈਬਰਿਕ ਬਣਿਆ ਹੁੰਦਾ ਉਹਦੇ ਤੇ ਉਹ ਸਮਾਜਿਕ ਨੈਟਵਰਕ ਚੋਰੀ ਸਿਆਸਤ ਪਲਪਦੀ ਹੈ ਉਹਦੇ ਚ ਹੋਰ ਕੋਈ ਇਕਨੋਮਿਕ ਬਾਰਡਰ ਡਿਫਰੈਂਟ ਟਾਈਪ ਦੀਆਂ ਚੀਜ਼ਾਂ ਉੱਥੋਂ ਪੈਦਾ ਹੁੰਦੀਆਂ ਨੇ ਸਮਾਜ ਸਹਿਦ ਸਮਾਜ ਦਾ ਧਰਾਤਲ ਜਿਹਦੇ ਤੇ ਖੜ ਕੇ ਸਿਆਸਤ ਹੁੰਦੀ ਹੈ ਜਿਹਦੇ ਤੇ ਖੜ ਕੇ ਵੱਖ-ਵੱਖ ਚੀਜ਼ਾਂ ਹੁੰਦੀਆਂ ਨੇ ਉਹ ਸਭ ਤੋਂ ਇੰਪੋਰਟੈਂਟ ਚੀਜ਼ ਮੈਨੂੰ ਲੱਗਦਾ ਹੁੰਦੀ ਹੈ ਔਰ ਇਹ ਤੋਂ ਪਹਿਲਾਂ ਹਿਸਟੋਰਿਕਲੀ ਵੀ ਤੁਸੀਂ ਦੇਖੋ ਕਿ ਪਹਿਲੀ ਧਰਮ ਨਿਰਪੱਖਤਾ ਦਾ ਜਿਹੜਾ ਡਾਇਲੋਜੀ ਸੀ ਉਹਦੀ ਪਹਿਲੀ ਹਾਰ ਤਾਂ 47 ਦਿਖਾਈ ਦਿੰਦੀ ਹੈ ਤੇ 47 ਦੇ ਵਿੱਚ ਲੀਡ ਕੌਣ ਕਰਦਾ ਸੀ ਮੇਜਰ ਤੌਰ ਤੇ ਲੀਡ ਤਾਂ ਜਿਹੜੀ ਕਾਂਗਰਸ ਕਹਿੰਦੀ ਸੀ ਮੈਂ ਪਹਿਲਾ ਧਰਮ ਨਿਰਪੱਖਾ ਹਾਂ ਉਹ ਸੀ ਨਾ ਮੇਨ ਲੀਡਰਸ਼ਿਪ ਤਾਂ ਉਹ ਹੈ ਤੇ ਜਿਹੜੀ ਅਗਵਾਈ ਜਦੋਂ ਵੀ ਕਰਦੀ ਹੈ ਜਿੰਨੇ ਵੀ ਮੁੱਦੇ ਆ ਤੇ ਹੁਣ ਕੋਈ ਸਿੱਖਾਂ ਦੇ ਮੁੱਦੇ ਤਾਂ ਕਹਿੰਦੇ ਸਿੱਖ ਲੀਡਰਸ਼ਿਪ ਦਾ ਕਾਬਿਲ ਹੈ ਕਹਿੰਦੇ ਆ ਨਾ ਤਾਂ ਫਿਰ ਇਹਦਾ ਮਤਲਬ ਉਹਦੀ ਸਾਰੀ ਲੀਡਰਸ਼ਿਪ ਤਾਂ ਕਾਬਿਲ ਹੈ ਚਾਹੇ ਉਹ ਜਿਹੜੀ ਮਰਜ਼ੀ ਹੋਈ ਤੇ ਜਿਹੜੇ ਚਾਹੇ ਕਾਂਗਰਸ ਦੀ ਹੋਈ ਚਾਹੇ ਜੀ ਦੀ ਮਰਜ਼ੀ ਹੋਈ ਔਰ ਤੁਸੀਂ ਇੰਟਰਸਟਿੰਗ ਗੱਲ ਇਹ ਹੈ ਕਿ ਮੁਸਲਮਾਨ ਲੀਗ ਤੇ ਆਰਐਸਐਸ ਦੋਨਾਂ ਨੇ ਤਾਂ ਆਜ਼ਾਦੀ ਦੀ ਮੂਵਮੈਂਟ ਚ ਕੋਈ ਰੋਲ ਪਲੇ ਨਹੀਂ ਕੀਤਾ ਕੋਈ ਮੂਵਮੈਂਟ ਦੇ ਵਿੱਚ ਕੋਈ ਉਸ ਲੈਵਲ ਦੀ ਗੱਲ ਨਹੀਂ ਹੋਈ ਕਦੇ ਵੀ ਇੱਕ ਆਪਣਾ ਰੂਲ ਲੈ ਕੇ ਬਹਿ ਗਏ ਰਾਜ ਲੈ ਕੇ ਬਹਿ ਗਏ ਇਹਦੇ ਬਾਵਜੂਦ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਤੋਂ ਉਰੂਨਾ ਬਣ ਹੀ ਗਏ ਨੇ ਉਸੇ ਸਾਰੇ ਮਾਮਲੇ ਦੇ ਵਿੱਚ ਮੈਂ ਪਰਸੋ ਚੌਥੀ ਅਜੇ ਇਸਤਿਹਾਕ احمد ਨਾਲ ਇੰਟਰਵਿਊ ਕੀਤੀ ਉਹ ਕਹਿੰਦੇ ਜਿਵੇਂ ਇੱਥੇ ਆਰਐਸਐਸ ਉਹਨਾਂ ਨੇ ਮੁਸਲਮਾਨ ਲੀਗ ਤੇ ਸਾਰੀ ਗੱਲ ਕੀਤੀ ਕਿ ਕਿਵੇਂ ਪਾਕਿਸਤਾਨ ਦੇ ਵਿੱਚ ਉਹ ਕੀਤੇ ਕਿਵੇਂ ਗਰਾਉਂਡ ਤੇ ਉਹ ਆ ਗਏ ਤੇ ਰੂਲਰ ਬਣ ਗਏ ਉਹ ਸਾਰੇ ਹਾਵਲੇ ਦੇ ਵਿੱਚ ਔਰ ਇਸ ਢੰਗ ਦੇ ਨਾਲ ਜਿਹੜਾ ਦੁਨੀਆਂ ਦੇ ਵਿੱਚ ਇੱਕ ਟ੍ਰੈਂਡ ਹੈ ਇੱਕ ਡਾਇਲੋਜੀਕਲ ਫਰੇਮਵਰਕ ਹੈ ਮਨੁੱਖ ਦਾ ਇੱਕ ਥੌਟ ਪ੍ਰੋਸੈਸ ਬਣਦਾ ਹੈ ਚੀਜ਼ਾਂ ਨੂੰ ਸਮਝਣ ਦੇ ਲਈ ਤੇ ਉਹ ਚੀਜ਼ਾਂ ਨੂੰ ਕਿਵੇਂ ਸਮਝਦੇ ਨੇ ਉਸ ਨਜ਼ਰੀਏ ਨਾਲ ਦੇਖਿਆ ਜਾਂਦੀਆਂ ਨੇ ਚੀਜ਼ਾਂ ਪੋਲੀਟੀਕਲੀ ਵੀ ਬਾਕੀ ਇਹ ਕੇਵਲ ਇੰਡੀਅਨ ਫੀਨੋਮਨਾ ਨਹੀਂ ਹੈ ਹੁਣ ਜੇ ਅੱਜ ਆਪਾਂ ਖੜ ਕੇ ਦੇਖੀਏ 84 ਤੋਂ ਬਾਅਦ ਲਗਾਤਾਰ ਕਈ ਜਈਏ ਸਾਰੀਆਂ ਚੀਜ਼ਾਂ ਹੈ ਨਹੀਂ ਜੋ 84 ਦੀ ਗੱਲ ਕਰਦੇ ਹੋ ਕੱਲੀ ਦਿੱਲੀ ਨਹੀਂ ਕੱਲੀ ਕਾਂਪੁਰ ਨਹੀਂ ਜਿਵੇਂ ਜੇ ਦਰਬਾਰ ਸਾਹਿਬ ਤੇ ਹਮਲਾ ਦੀ ਗੱਲ ਕਰਦੇ ਕੱਲਾ ਦਰਬਾਰ ਸਾਹਿਬ ਨਹੀਂ ਹੈ ਬਾਕੀ 35 ਗੁਰਦੁਆਰੇ ਵੀ ਨਹੀਂ ਨੇ ਨਾ ਜਿੱਥੇ ਜਾ ਕੇ ਤੁਸੀਂ ਅਟੈਕ ਦੀ ਗੱਲ ਕਰਦੇ ਹੋ ਤਾਂ ਉਹ ਕੋਈ ਇੱਕ ਗੱਲ ਤਾਂ ਹੈ ਨਹੀਂ ਜਦੋਂ ਉਹਦੇ ਪਿੱਛੇ ਇੱਕ ਹੁੰਦਾ ਇਸੇ ਤਰ੍ਹਾਂ ਉਹ ਜਿਹੜੀਆਂ ਦੋ ਨਵੀਆਂ ਕਿਤਾਬਾਂ ਉਹਨਾਂ ਨੇ ਵੱਖ-ਵੱਖ ਉਹਦੇ ਚ ਕੀਤੀਆਂ ਨੇ ਉਦੇਚ 25 ਸਟੇਟਾਂ ਕਵਰ ਕੀਤੀਆਂ ਨੇ ਉਹਨਾਂ ਨੇ ਹੁਣ ਤੱਕ ਜਿਹੜੀਆਂ ਨੇ ਤੇ 25 ਸਟੇਟਾਂ ਦੇ ਵਿੱਚੋਂ 300 ਕੁ ਡਰਾਮਾ ਜਿਹੜੀਆਂ ਕਵਰ ਕੀਤੀਆਂ ਤੇ ਵੱਖ-ਵੱਖ ਜਿੰਨੀਆਂ ਕਹਿਦੀਆਂ ਨੇ ਜੋ ਡਾਟਾ ਜਿਹੜਾ ਜਿੱਥੇ-ਜਿੱਥੇ ਫਿਰ ਕੇ ਲਿਆ ਗਿਆ ਔਰ ਉਹ ਸਾਡੇ ਸਾਹਮਣੇ ਜੇ ਦਿਖਾਈ ਦਿੰਦਾ ਉਹਦੇ ਵਿੱਚ ਵੀ ਉਹ ਮੰਨਦੇ ਨੇ ਕਿ ਕੁਝ ਸਟੇਟਾਂ ਦੇ ਵਿੱਚ ਜਿੱਥੇ ਕਿਤੇ ਨਹੀਂ ਹੈ ਜਿਹਦਾ ਡਾਇਰੈਕਟਲੀ ਜਾਂ ਉਸ ਨਾਲ ਸਬੰਧ ਨਹੀਂ ਜਾਂ ਡਾਇਰੈਕਟਲੀ ਕੋਈ ਨੈਸ਼ਨਲ ਲੈਜਮਾਰੀ ਜੋ ਅੰਡਰਸਟੈਂਡਿੰਗ ਐ ਅਪਰੋਚ ਦੀ ਐ ਉਹਦੇ ਚ ਕੋਈ ਡਿਫਰੈਂਸ ਐ ਜਾਂ ਕੋਈ ਵੱਖ-ਵੱਖ ਫਰਕ ਐ ਉਹ ਉਹਦੇ ਚ ਕੋਟ ਕਰਦੇ ਨੇ ਨੋਟ ਕਰਦੇ ਨੇ ਵੀ ਤਿੰਨ ਸਟੇਟਾਂ ਦੇ ਵਿੱਚ ਕਾਫੀ ਬਚਤ ਰਹੀ ਐ ਐਂਟੀ ਰਾਮਾ ਰਾਓ ਸਿਆੰਦਰਾ ਪ੍ਰਦੇਸ਼ ਦੇ ਵਿੱਚ ਉੱਥੇ ਸ਼ੁਰੂ ਤੋਂ ਬਚਤ ਰਹੀ ਇਸੇ ਤਰ੍ਹਾਂ ਤਾਮਿਲਨਾਡੂ ਚ ਬਚਤ ਰਹੀ ਵੈਸਟਰਨ ਹਾਲੂ ਚ ਬਚਤ ਰਹੀ ਤਿੰਨੋਂ ਕੋਟ ਕਰਦੇ ਨੇ ਕਿਤੇ ਕਿਤੇ ਮਾੜੀ-ਮੋਟੀ ਹੋਈ ਐ ਕਲਕੱਤੇ ਚ ਵੀ ਕੁਝ ਘੱਟਾ ਰਾਮਾ ਬਾਕੀ ਉਹ ਤਾਂ ਬਚਤ ਰਹੀ ਐ ਮਾਮਲਾ ਕੇਵਲ ਇਹ ਐ ਕਿ ਸਟੇਟ ਜਦੋਂ ਉਸ ਮਾਈਂਡਸੈਟ ਨਾਲ ਬਿਲਕੁਲ ਤੋਂ ਇਨਕਾਰ ਕਰ ਦਿੰਦੀ ਹੈ ਜਿਹੜਾ ਸੁਸਾਇਟੀ ਚ ਮਤਲਬ ਆਲਰੇਡੀ ਪਰਵੇਲ ਕਰਦਾ ਵੱਖ-ਵੱਖ ਤਰੀਕਿਆਂ ਦੇ ਨਾਲ ਤਾਂ ਉਹ ਬਫਰ ਦਾ ਕੰਮ ਕਰ ਸਕਦੀ ਹੈ ਉਸ ਸਮੇਂ ਉਹ ਉੱਥੇ ਦੀ ਉਸ ਮਾਨਸਿਕਤਾ ਨੂੰ ਰੋਕ ਸਕਦੀ ਹੈ ਜੇਕਰ ਕੋਈ ਹੜਦੋਂਗ ਬਚਾਏ ਕੋਈ ਬਾਕੀ ਕਰੇ ਐਕਚੁਅਲੀ ਸਟੇਟ ਦਾ ਰੋਲ ਵੀ ਇਹੀ ਮੰਨਿਆ ਜਾਂਦਾ ਜਾਂ ਬਾਕੀ ਜਿਹੜੇ ਵੀ ਕੋ ਸਿਕਿਉਰਿਟੀ ਨੈਟਵਰਕ ਹੈ ਜਾਂ ਚੰਗੇ ਲੋਕ ਨੇ ਜਾਂ ਬਾਕੀ ਲੋਕ ਨੇ ਹੁੰਦਾ ਨਾ ਕਿ ਇਨਸਾਨੇ ਕਰਦਾ ਤਾਂ ਕਰੂਗਾ ਪਰ ਉਹਦੇ ਵਿੱਚ ਖੜਦਾ ਕਿਵੇਂ ਜਦੋਂ ਸਟੇਟ ਨਾਲ ਮਿਲੀ ਹੋਵੇ ਉਦੋਂ ਫਿਰ ਉਹ ਕਈ ਗੁਣਾ ਜ਼ਿਆਦਾ ਨੁਕਸਾਨ ਕਰਦੀ ਹੈ ਮਲਟੀਪਲ ਨੁਕਸਾਨ ਹੁੰਦਾ ਤੇ ਉਹ ਨੁਕਸਾਨ ਲਗਾਤਾਰ ਜਾਂਦੀ ਹੁਣ ਜਦੋਂ ਵੱਡੇ ਪੱਧਰ ਤੇ ਇੱਕ ਗੱਲ ਚੱਲਦੀ ਹੈ ਅਸੀਂ ਕਹਿ ਰਹੇ ਆ ਕਿ ਸਾਡੇ ਕੰਟਰੀ ਦਾ ਇਕੱਲਾ ਸਵਾਲ ਨਹੀਂ ਜੇ ਦੁਨੀਆਂ ਭਰ ਦੇ ਵਿੱਚ ਜਦੋਂ ਟਰੰਪ ਜਿੱਤਦਾ ਅਮਰੀਕਾ ਦੇ ਵਿੱਚ ਜਦੋਂ ਵੱਖ-ਵੱਖ ਕੰਟਰੀਜ਼ ਦੇ ਵਿੱਚ ਉਹ ਵਰਤਾਰੇ ਜਿੱਤਦੇ ਨੇ ਇਹ ਵਰਤਾਰਿਆਂ ਦਾ ਖੇਡ ਹੈ ਕਿ ਮੇਰੇ ਕੋਲੇ ਟੈਕਨੀਕਲੀ ਇੱਕ ਜਾਂ ਬਾਕੀ ਦੋ ਗੱਲਾਂ ਦਾ ਕੁਐਸਚਨ ਨਹੀਂ ਹੈ ਤੇ ਮжоਰਿਟੀ ਆਪਣੀ ਰੇਸੇ 'ਚ ਮੈਂ 트럼ਪ ਦਾ ਜਿੱਤਣ ਦਾ ਮਾਮਲਾ ਔਰ ਜੇ ਰੇਸੇ 'ਚ ਨਾ ਹੋਵੇ ਉਹ ਰੇਸੇ 'ਚ ਜਾ ਨਹੀਂ ਰਿਹਾ ਟੌਪ ਉਹ ਸੋਸਾਇਟੀ ਜਿਹੜੀ ਸਾਰੀ ਦੁਨੀਆ ਨੂੰ ਵੋਟ ਦਿੰਦੀ ਆ ਕਿ ਸੈਕੂਲਰ ਜਮਾਹ ਹੁੰਦਾ ਹੈ ਤੇ ਡੈਮੋਕ੍ਰੇਸੀ ਆ ਹੁੰਦੀ ਹੈ ਸਿਟੀਜ਼ਨ ਦੀ ਵੈਲੀ ਇਹ ਹੁੰਦੀ ਹੈ ਇਹ ਸਾਰਿਆਂ ਦੇ باوجود ਗਲੋਬਲ ਟ੍ਰੈਂਡ ਜਿਹੜਾ ਜੇਕਰ ਉਸ ਪਾਸੇ ਜਾ ਰਿਹਾ ਹੈ ਨਾਰਮਲੀ ਇਹ ਮੰਨੇ ਜਾਂਦਾ ਕਿ ਉਹ ਕ੍ਰਾਈਸਿਸ ਜਿਹੜਾ ਉਹਨਾਂ ਚੀਜ਼ਾਂ ਨੂੰ ਜਨਮ ਦੇ ਦਿੰਦਾ ਫਿਰ ਇਕਨੋਮਿਕ ਸੋਸ਼ਲ ਤੇ ਹਰ ਤਰ੍ਹਾਂ ਦਾ ਕ੍ਰਾਈਸਿਸ ਜਿਹੜਾ ਉਹ ਜਗਤਾਂ ਨੂੰ ਵੀ ਜਨਮ ਦਿੰਦਾ ਉਹ ਦੰਗਿਆਂ ਨੂੰ ਵੀ ਜਨਮ ਦਿੰਦਾ ਉਹ ਕਿਸੇ ਇੱਕ ਨੂੰ ਮਾਰਨ ਦੇ ਤੇ ਉਹ ਸਟੇਟ ਓਵਰਆਲ ਕਿਸ ਢੰਗ ਨਾਲ ਡਿਲੇ ਕਰਦੀਆਂ ਨੇ ਚੀਜ਼ਾਂ ਘਟਨਾਵਾਂ ਉਹਨਾਂ ਨੂੰ ਵੀ ਸਾਰੀਆਂ ਚੀਜ਼ਾਂ ਨੂੰ ਗੱਲ ਕਰਦਾ ਉਹ ਕੇਵਲ ਇੱਕ ਗੱਲ ਨਹੀਂ ਕਰਦਾ ਕਿ ਇਹ ਤਾਂ ਵੋਕਲਸਾਨੂੰ ਦਿਖਾਈ ਦਿੰਦਾ ਸਟੇਟ ਸਟਰਕਚਰ ਦੇ ਵਿੱਚ ਜਿਹੜੀਆਂ ਧਾਚਾ ਗੱਤ ਕੇਲੇ ਗਿੰਦੇ ਨੇ ਸਟਰਕਚਰ ਮੌਤਾ ਨੇ ਹੁਣ ਜੇ ਲਾ ਇਲਾਜ ਮਰ ਰਹੇ ਸਾਰੇ ਬੰਦੇ ਵੀ ਤਾਂ ਮੌਤਾ ਨੇ ਨਾ ਡੇਲੀ ਹੋ ਰਹੀਆਂ ਨੇ ਆ ਅੱਜ ਦਾ ਅੱਜ ਹੀ ਖਬਰ ਹੈ ਡਾਟਾ ਪਿਛਲੇ 10 ਕੁਝ ਸਾਲਾਂ ਦਾ ਜਿਹੜਾ 15 ਲੱਖ ਬੰਦਾ ਰੋਡ ਰੋਡ ਐਕਸੀਡੈਂਟ ਚ ਮਰਦਾ ਬਰ ਗਿਆ ਸਾਡੇ ਤੇ ਇਸ ਕਿਸੇ ਦੀ ਤਾਂ ਜ਼ਿੰਮੇਵਾਰੀ ਹੁੰਦੀ ਹੋਣਾ ਕੋਈ ਸੜਕਾਂ ਕਹੋ ਜਿਹਾ ਨੇ ਡਰਾਈਵਰ ਕਹੋ ਜਿਹਾ ਨੇ ਸਿਸਟਮ ਕਿਉਂ ਜਾਂ ਬਣਿਆ ਹੋਇਆ ਹੈ ਉਹ ਵੀ ਤਾਂ ਇੱਕ ਹੱਦ ਤੱਕ ਜ਼ਿੰਮੇਵਾਰੀ ਉਹਨਾਂ ਦੀ ਥਾਂ ਕਿਤੇ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਸਟਰਕਚਰ ਨੂੰ ਬੈਲੈਂਸ ਆ ਉਹ ਅਜੇ ਕਾਫੀ ਦੂਰ ਆ ਉਹ ਨਹੀਂ ਗੱਲ ਨਹੀਂ ਹੁੰਦੀ ਉਹਦੇ ਵਿੱਚ ਮਰ ਜਾਂਦੇ ਨੇ ਤਾਂ ਮਰ ਜਾਂਦੇ ਨੇ ਕਿੰਨੇ ਮਜ਼ਦੂਰ ਕਿੰਨੇ ਰੋਟੀ ਜਿਹਨਾਂ ਨੂੰ ਨਹੀਂ ਮਿਲਦੀ 80-82 ਕਰੋੜ ਬੰਦਾ ਜੇ ਭੁੱਖ ਨਾਲ ਮਰ ਰਿਹਾ ਹੈ ਹਰਿਆਣੇ ਦੀ ਉਹ ਮੈਂ ਖਬਰ ਪੜ੍ਹ ਰਿਹਾ ਹਰਿਆਣੇ 'ਚ 70% ਬੀਪੀਐਲ ਚ ਆ ਗਏ ਕਹਿੰਦੇ ਜਿਹੜਾ ਸਾਡੇ ਤੋਂ ਤਾਂ ਬੜਾ ਤੇਜ਼ ਤਰੱਕੀ ਕਰ ਰਿਹਾ ਜੀ ਹਰਿਆਣਾ ਬੜਾ ਗੜਗਾਉ ਹੈ ਨਾ ਕੋਲ ਫਾਖਲਵਾਲਾ ਅਸੀਂ ਵਾਰ-ਵਾਰ ਇੱਕ ਗੱਲ ਕਰ ਰਹੇ ਹਾਂ ਤੇ ਲੈਡਨ ਡਾਟਾ ਤੇ ਹੋਰ ਨਵੇਂ ਲੋਕ ਜੁੜਦੇ ਜਾਂਦੇ ਨੇ ਬੀਪੀਐਲ ਚ ਆਉਂਦੇ ਜਾਂਦੇ ਜਿਹੜਾ ਉਹ ਅਨਈਵਨੈਸਾ ਜਿਹੜੀ ਉਹ ਵੀ ਉਸ ਲੈਵਲ ਦੇ ਉੱਤੇ ਗੱਲ ਕਰਦੀ ਹੈ ਹੁਣ ਸਵਾਲ ਇੱਕ ਹੈ ਕਿ ਤੁਸੀਂ ਦੇਖੋ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਬਣਾਉਨੇ ਆ ਬਦਤਰ ਦੇ ਤੌਰ ਦੇ ਉੱਤੇ ਕੀ ਫਰੀडम ਆਫ ਐਕਸਪ੍ਰੈਸ਼ਨ ਹੈ ਵੱਡੇ ਪੱਧਰ ਤੇ ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਮਾਹੌਲ ਹਰ ਇੱਕ ਆਪਣਾ ਵਿਚਾਰ ਰੱਖਣ ਦਾ ਹਰ ਇੱਕ ਨੂੰ ਆਪਣੀ ਆਡੈਂਟਿਟੀ ਰੱਖਣ ਦਾ ਜੇ ਤਾਂ ਇਹੋ ਜਿਹਾ ਇੱਕ ਸਰਜਿਆ ਜਾਂਦਾ ਮਾਹੌਲ ਹੈ ਤਾਂ ਉਸ ਸਪਿਅਰਿਟੀ ਪ੍ਰੋਵਾਈਡ ਕਰਦਾ ਜੇ ਉਹ ਮਾਹੌਲ ਲਈ ਲਗਾਤਾਰਤਾ ਦੇ ਵਿੱਚ ਮਹਾਂ ਤੰਗ ਹੁੰਦਾ ਜਾਂਦਾ ਘੇਰਾ ਤਾਂ ਇਹਦਾ ਮਤਲਬ ਹੈ ਖਤਰਾ ਵੱਧਦਾ ਜਾ ਰਿਹਾ ਲਗਾਤਾਰ ਖਤਰਾ ਵੱਧਦਾ ਜਾ ਰਿਹਾ ਸਾਡੇ ਕੰਟਰੀ ਚ ਵੀ ਉਹ ਖਤਰਾ ਪਹਿਲਾਂ ਨਾਲੋਂ ਵੱਧਦਾ ਹੀ ਜਾ ਰਿਹਾ ਹੈ ਜੇ ਘਟ ਨਹੀਂ ਰਿਹਾ ਜਿਹੜਾ ਪ੍ਰੀਪਰਫ ਐਕਸਪ੍ਰੈਸ਼ਨ ਜਦੋਂ ਯੂਏਪੀਏ ਬਣਾਊਗਾ ਜਦੋਂ ਆਮਨਾਈਏ ਬਣਊਗਾ ਜਦੋਂ ਸੀਏ ਬਣਊਗਾ ਜਦੋਂ ਐਨਐਸਏ ਅਜੇ ਵੀ ਲਾਗੂ ਰਹੂਗਾ ਜਿਹੜਾ ਕਲੋਨੀਅਲ ਐਕਟ ਹੈ ਜਦੋਂ ਵਗ ਵਗ ਚੀਜ਼ਾਂ ਲਗਾਤਾਰਤਾ ਦੇ ਵਿੱਚ ਬੜੀਆਂ ਹੋਈਆਂ ਨੇ ਇਹਦਾ ਮਤਲਬ ਉਹ ਔਜ਼ਾਰ ਉਹ ਹਥਿਆਰ ਉਹ ਸਭ ਕੁਝ ਸੋਚ ਵੀ ਉਹਦੋਂ ਤੱਕੀ ਹੋ ਰਹੀ ਹੈ ਮジョਰਿਟੇਰੀਅਨ ਢਾਂਚਾ ਵੀ ਜਿਹੜਾ ਬਣਿਆ ਜਾ ਰਿਹਾ ਉਹਦੋਂ ਟਾਈਟ ਕੀਤਾ ਜਾ ਰਿਹਾ ਉਹ ਸਾਰੇ ਮਾਮਲੇ ਦੇ ਵਿੱਚ ਤੇ ਜਿੱਦਾਂ ਮਤਲਬ ਐਕਸ਼ਨ ਉਸੇ ਤਰੀਕੇ ਦੇ ਨਾਲ ਲਗਾਤਾਰਤਾ ਦੇ ਵਿੱਚ ਜਾਰੀ ਨੇ ਉਹ ਤੋਂ ਜ਼ਿਆਦਾ ਸ਼ਿੱਦਤ ਦੇ ਨਾਲ ਜ਼ਿਆਦਾ ਬੜੇ ਹੀ ਜ਼ਿਆਦਾ ਸਖਤ ਤਰੀਕੇ ਦੇ ਨਾਲ ਵਰਕੇ। ਔਰ ਇਹ ਲੋਕ ਇਸੇ ਤੱਕ ਦੇ ਨਾਲ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਉੱਥੇ ਲੜਨ ਵਾਲੇ ਲੋਕਾਂ ਨੇ। ਮੈਨੂੰ ਇਹ ਲੱਗਦਾ ਕਿ ਸਾਡੇ ਦੇਸ਼ 'ਚ ਮੂਵਮੈਂਟ ਕੰਪੈਰੇਟਿਵਲੀ ਕਮਜ਼ੋਰ ਹੈ ਜਿੰਨਾ ਟਾਈਟ ਹੋ ਰਿਹਾ ਉਹਦੇ ਮੁਕਾਬਲੇ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਸਿਟੀਜਨ ਦੀਆਂ ਹਿਊਮਨ ਰਾਈਟਸ ਸੋਸਾਇਟੀ ਆਪਦੀਆਂ ਉਹ ਓਡੇ ਵੱਡੇ ਕੱਦ ਤੇ ਮੂਵਮੈਂਟਾਂ ਨਹੀਂ ਜਾਓ ਫਿਰ ਬੰਡੀਆਂ ਹੋਣੀਆਂ ਨੇ ਕਿਸ ਰੰਗ ਸੰਗਤ ਦੇ ਵਿੱਚ ਮਤਲਬ ਜੇ ਸਾਈ ਬਾਪਾ ਦੀ ਮੌਤ ਬਾਅਦ ਦੇ ਵਿੱਚ ਹੋਉਂਦੀ ਐ ਐਕਚੁਅਲੀ ਮੌਤ ਤਾਂ ਜਿਹੜੀ ਚੀਜ਼ ਹੋ ਗਈ ਜਿਸ ਢੰਗ ਨਾਲ ਰੱਖਿਆ ਹੋਇਆ ਸਾਡੇ ਸਾਹਮਣੇ ਦਿਖਾਈ ਦਿੰਦਾ ਨਾ ਜਿਹੜਾਂ ਨੇ ਮਰ ਜੀ ਇਹ ਜੇ ਸਟ੍ਰੈਂਥ ਸਵਾਮੀ ਦੀ ਮੌਤ ਉੱਥੇ ਹੋ ਗਈ ਜੇ ਸੋਦਾ ਭਾਰਤਵਾਦ ਮੁੰਬਈ ਤੋਂ ਬਾਹਰ ਅੱਜ ਵੀ ਨਹੀਂ ਜਾ ਸਕਦੀ ਜੇ ਬਾਕੀ ਐ ਉਹਨਾਂ ਦੀ ਗੱਲ ਸ਼ਾਇਦ ਇੱਥੇ ਨਹੀਂ ਹੁੰਦੀ ਜਿਹੜੇ 84 ਵਾਲਾਂ ਦੀ ਗੱਲ ਸ਼ਾਇਦ ਉੱਥੇ ਨਹੀਂ ਹੁੰਦੀ ਜਿਹੜੀਆਂ ਇਹ ਗੱਲਾਂ ਨੇ ਜਿਹੜੀ ਇੱਕ ਡਿਵੀਜ਼ਨ ਹੁੰਦੀ ਐ ਜਦੋਂ ਹਿਊਮਨ ਦਾ ਮਤਲਬ ਤਾਂ ਹਿਊਮਨ ਹੈ ਤੇ ਜਿਹੜੇ ਰਾਈਟਸ ਘੱਟੋ ਘੱਟ ਕਨਸਟੀਟਿਊਸ਼ਨ ਰਾਈਟ ਨੇ ਜੋ ਵੀ ਨਹੀਂ ਮੰਨਦੇ ਬਾਕੀ ਤਾਂ ਦੂਰ ਦੀ ਗੱਲ ਹੈ ਉਹ ਬਖਰੇਵੇਂ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਆਪਸੀ ਵੰਡਾਉਂਦੇ ਉਹ ਵੀ ਇੱਕ ਆਧਾਰ ਬਣ ਜਾਂਦੀਆਂ ਨੇ ਜਦੋਂ ਤੁਸੀਂ ਦੂਜੇ ਖاموش ਰਹਿੰਦੇ ਹੋ ਇੱਕ ਤੇ ਦੂਜਾ ਦੂਜੇ ਤੇ ਤੀਜਾ ਤੀਜੇ ਤੇ ਚੌਥਾ ਉਸ ਗੱਲ ਨੂੰ ਵੀ ਇੱਕ ਸੋਚਣ ਦੇ ਨਜ਼ਰੀਏ ਵਜੋਂ ਮੇਰੇ ਕਹਿਣਾ ਦੇਖਿਆ ਜਾਣਾ ਚਾਹੀਦਾ ਔਰ ਜਿਵੇਂ ਸਿੱਧੂ ਸਾਹਿਬ ਇੱਥੇ ਗੱਲ ਕਰਦੇ ਸੀ ਸਰਧਾਰਥ ਵਰਧਨ ਰਾਜਨ ਕਹਿੰਦਾ ਵੀ ਜਦੋਂ Hindu ਖੜ ਕੇ ਗੱਲ ਕਰੂਗਾ ਸਾਡੇ ਉਹਦੀ ਇਹ ਕੱਲੇ Hindu ਕੋਲ ਕਾਮਨ ਸੋਸਾਇਟੀ ਗੱਲ ਕਰੂਗੀ ਜਦੋਂ ਸਾਰੇ ਦੀ ਸਾਰੀ ਅਸੀਂ ਮੁਸਲਮਨ ਮੁਸਲਮ ਜਮਾਰੇ ਕਿੰਨਾ ਕੁ ਗੱਲ ਕਰਦੇ ਸੀ ਸਿੱਖ ਮੁਸਲਮ ਸਿੱਖਾਂ ਬਾਰੇ ਕਿੰਨੀ ਗੱਲ ਕਰਦੇ ਨੇ ਜਦੋਂ ਇਹਨਾਂ ਦਾ ਬਾਕੀ ਹੁੰਦਾ ਕੱਲੇ ਇੱਕ ਉਹ ਮੇਜੋਰਿਟੀ ਹੈ ਠੀਕ ਹੈ ਮੇਜੋਰਿਟੀ ਦਾ ਆਪਣਾ ਹੀ ਗੱਲ ਪਰ ਕ੍ਰਿਸਚੀਅਨ ਬੋਧੀ ਜੈਨੀ ਮੁਸਲਮ ਹੋਰ ਜਿੰਨੀਆਂ ਆਡੈਂਟਿਟੀਜ਼ ਹੈਗੀਆਂ ਨੇ ਉਹ ਕਾਮਨ ਹੋ ਕੇ ਕਿੰਨੀਆਂ ਕਾਡੈਂਟਿਟੀਜ਼ ਕਾਮਨ ਗੱਲ ਕਰਦੀ ਜਾਂਦੇ ਉਹ ਸਾਰੇ ਸੈਟਅਪ ਦੀ ਉਹੀ ਤਾਂ ਇੱਕ ਬੜਾ ਵੱਡਾ ਕੁਐਸਚਨ ਹੈਗਾ ਹੀ ਆ ਇੱਕ ਦੁਨੀਆ ਤੇ ਔਰ ਇਸੇ ਕਰਕੇ ਹੈ ਕਿ ਜਿਹੜਾ ਇੱਕ ਗਲੋਬਲ ਵਰਤਾਰੇ ਵੱਲ ਨੂੰ ਜਿਹੜੀਆਂ ਇਹ ਚੀਜ਼ਾਂ ਹੁਣ ਜਾ ਰਹੀਆਂ ਨੇ ਮੇਰੇ ਤੋਂ ਕਹਿ ਲੈ ਸਾਰੇ ਕਿਤੇ ਹੋਰ ਖਤਰਨਾਕ ਹੈ ਜਿਹੜਾ ਮਾਮਲਾ ਹੁਣ ਚੱਲਿਆ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦੇ ਮਿਲ ਚਾਹੇ ਨਿੰਜਰ ਕਤਲकांड ਤੋਂ ਬਾਅਦ ਹੋ ਰਿਹਾ ਮਾਹੌਲ ਚਾਹੇ ਪੰਨੂ ਦੇ ਮਾਮਲੇ ਦੇ ਵਿੱਚ ਅਮਰੀਕਾ ਦੀ ਅਦਾਲਤ ਚੱਲ ਰਿਹਾ ਮਾਮਲਾ ਇਹ ਹੁਣ ਗਲੋਬਲ ਫਿਗਰ ਉਸ ਰੂਪ ਦੇ ਵਿੱਚ ਵੀ ਵਧਦਾ ਜਾ ਰਿਹਾ ਹੈ ਸਾਰਾ ਤਾਂ ਹੌਲੀ ਹੌਲੀ ਕਰਕੇ ਉਹ ਨਜ਼ਰੀਆ ਬਣਦਾ ਹੈ ਇੱਕ ਪਹਿਲਾਂ ਕਹਿੰਦੇ ਨੇ ਮਤਲਬ ਨਾਮ ਨੂੰ ਮਾਰਾ ਦੇ ਦਿਓ ਬੈਂਡ ਨੇਮ ਦੇ ਦਿਓ ਤੇ ਫਿਰ ਮਾਰ ਦਿਓ ਕੋਈ ਫਰਕ ਨਹੀਂ ਪੈਂਦਾ ਪਹਿਲਾਂ ਗੈਂਗਸਟਰ ਬਣਾ ਦਿਓ ਕਹਿੰਦੇ ਹੋ ਕਿ ਗੈਂਗਸਟਰ ਪੈਦਾ ਕਰੋ ਤਾਂ ਗੈਂਗਸਟਰ ਹੈ ਚਾਹੇ ਦੋ ਕੇਸ ਕਾਦੇ ਕਰਕੇ ਪਏ ਨੇ ਕਾਦੇ ਨਹੀਂ ਉਹਨੂੰ ਮਾਰ ਦਿਓ ਕੋਈ ਸੋਸਾਇਟੀ ਨਹੀਂ ਕਹੂਗੀ ਕੋਈ ਗੱਲ ਨਹੀਂ ਮਾਰਤਾ ਤਾਂ ਤਾਕੀ ਮਾਰਦੇ ਕੋਈ ਸੋਸਾਇਟੀ ਇਹ ਨਹੀਂ ਕਹੂਗੀ ਵੀ ਉਹਦੇ ਵੀ ਰਾਈਟਸ ਨੇ ਚਾਹੇ ਉਹ ਗੈਂਗਸਟਰ ਸੀ ਥਰੂ ਕੋਰਟ ਕਿਉਂ ਨਹੀਂ ਆਇਆ ਥਰੂ ਰੂਲ ਆਫ ਲਾਅ ਕਿਉਂ ਨਹੀਂ ਆਇਆ ਇਸੇ ਤਰ੍ਹਾਂ ਰੈਪਿਸਟ ਨੇ ਜਿਹੜੇ ਬੰਦੇ ਜਦੋਂ ਉਹ ਕਰਦੇ ਇਹ ਮੈਂ ਬੈਡਨੇਮ ਨਾਲ ਪਹਿਲਾਂ ਸਾਰੇ ਤਾਕਤ ਆਪਣੇ ਹੱਥ ਚ ਲੈ ਲੈਂਦਾ ਤੇ ਉਹ ਕਹਿੰਦਾ ਇਹਨਾਂ ਨੂੰ ਤਾਂ ਮਾਰੋ ਉਸੇ ਜਗ੍ਹਾ ਲਿਜਾ ਕੇ ਦਵਾਰਾਂ ਤੇ ਸਾਰੀ ਸੋਸਾਇਟੀ ਨਾਲ ਹੁੰਦੀ ਐ ਸਟੇਟ ਦੇ ਕਿ ਹਾਂ ਮਾਰੋ ਠੀਕ ਐ ਮਾਰਨੀ ਚਾਹੀਦਾ ਇਹਨਾਂ ਨੂੰ ਤਾਂ ਅੱਜੇ ਉਹ ਜਿਹੜਾ ਮਾਈਂਡ ਬੋਖਲਾ ਕਰਨ ਦਾ ਸਵਾਲ ਆ ਕਨਸੈਪਚੁਅਲ ਮਾਈਂਡ ਤੇ ਤੁਸੀਂ ਕਿੱਥੇ ਕਿਵੇਂ ਖੜਦੇ ਹੋ ਉਹ ਬਹੁਤ ਔਖਾ ਕੰਮ ਐ ਤੇ ਕੋਈ ਕਹੂਗਾ ਵੀ ਤਾਂ ਸ਼ਾਇਦ ਉਹਨੂੰ ਵੀ ਮਾਰ ਦਿੱਤੇ ਜਾਵੇ ਨਾਲ ਐ ਅੱਛਾ ਇਹ ਤਾਂ ਰੇਪਿਸਟ ਦੇ ਨਾਲ ਐ ਉਹ ਕਹੂਗਾ ਅੱਛਾ ਇਹ ਤਾਂ ਬੁੱਡੇ ਵਿਦਵਾਸ ਦੇ ਨਾਲ ਐ ਇਹ ਤਾਂ ਫਲਾਨੇ ਦੇ ਨਾਲ ਹੈ ਉੱਥੇ ਜਦੋਂ ਕੜਨ ਤੇ ਕੁਐਸਚਨ ਨੇ ਉਹ ਕਲੈਕਟਿਵ ਸੁਸਾਇਟੀ ਜਿਹੜੀ ਹੈ ਦਿਨਾਂ ਤੋਂ ਅਲੱਗ ਵੀ ਸੋਚਦੀ ਹੈ ਇੰਟਰਨਲੀ ਵਿਚਾਰ ਚਰਚਾ ਕਰਦੀ ਹੈ ਮਾਈਂਡ ਮੇਕਅਪ ਜਿੰਦਰ ਨੂੰ ਬਣੂਗਾ ਸੁਸਾਇਟੀ ਦਾ ਉਧਰ ਨੂੰ ਜਾ ਕੇ ਉਹ ਸਟੈਂਡ ਲਾਊਗੀ ਕਲੈਕਟਿਵ ਤੌਰ ਦੇ ਉੱਤੇ ਜਿਹੜੀ ਕਲੈਕਟਿਵ ਸਟੈਂਡ ਦਾ ਕੁਐਸਚਨ ਹੈ ਮੇਰਾ ਖਿਆਲ ਹੈ ਸਾਡੇ ਸਾਹਮਣੇ ਹੈ 84 ਵਾਰ-ਵਾਰ ਵਾਪਰ ਰਹੇ ਨੇ ਦੁਨੀਆ 'ਚ ਫਿਰ ਵੀ ਵਾਪਰ ਨਹੀਂ ਗਈ ਜੇਕਰ ਹਾਲਾਤ ਇਹੋ ਜਿਹੇ ਰਹੇ ਲਗਾਤਾਰਤਾ ਦੇ ਵਿੱਚ ਔਰ ਕਿਤੇ ਚੁੱਪ ਕਰ ਜਾਂਦਾ ਬੰਦਾ ਕਿਤੇ ਕੋਈ ਹੋਰ ਉਸ ਲੈਵਲ ਦੀਆਂ ਗੱਲਾਂ ਕਰਦਾ ਔਰ ਜਿਹੜੀ ਸ਼ਬਦਾਂ ਦੀ ਹਿੰਸਾ ਹੈ ਸਾਇਬ ਜੀ ਦਬਕੇ ਹੀ ਰਹਿਣਾ ਕਿਸੇ ਨੇ ਤਾਂ ਸ਼ਬਦਾਂ ਦੀ ਹਿੰਸਾ ਤਾਂ ਰੋਜ਼ ਮਾਰਦੀ ਆ ਬੰਦੇ ਨੂੰ ਰੂਹ ਦੇ ਤੌਰ ਤੇ ਵੱਖ-ਵੱਖ ਮਾਮਲਿਆਂ ਦੇ ਤੌਰ ਤੇ ਤੇ ਜਦੋਂ ਇੱਕ ਸੂਬੇ ਦੀ ਮੈਂਬਰ ਪਾਰਲੀਮੈਂਟ ਨੂੰ ਦੇਸ਼ ਦਾ ਹੋਮ ਮਿਨਿਸਟਰ ਕਹਿੰਦੇ ਬੈਠੋ ਇਹ ਗੱਲ ਹੀ ਕਰਨੀ ਮੈਂ ਦੇਖ ਤੱਕ ਕਿਵੇਂ ਕਤਲਾਨੂੰ ਸਿਓ ਕਰਦੀਏ ਪਹਿਲਾਂ ਉਹ ਦੋ ਸਾਲ ਨੋਟੀਫਾਈ ਕਰਕੇ ਬੈਠਾ ਹੁੰਦਾ ਤੇ ਉਸ ਤੋਂ ਬਾਅਦ ਵਿਡਰਾ ਕਰਦਾ ਗੱਲ ਤਾ ਇਹਦੇ ਚ ਇੱਕ ਤਾਕਤ ਤੇ ਇੱਕ ਹੌਮੇਚ ਹਲਕਦੀ ਆ ਨਾ ਦਿਖਾਈ ਦੇ ਰਹੀ ਆ ਵੀ ਤੂੰ ਜਿਹੇ ਜਿਹੇ ਆ ਕੇ ਬੈਠੋ ਨਹੀਂ ਬੈਠੋਗੇ ਤਾਂ ਕੋਈ ਗੱਲ ਨਹੀਂ ਔਰ ਸਾਡੇ ਕੋਲ ਸਸਤਾਵਾ ਕੋਲੋਂ ਬੁੱਕਤ ਨਹੀਂ ਮੱਚੀ ਹਜੇ ਓਡੀ ਲੜਾਈ ਲੜਨ ਦੀ ਉਹਨੂੰ ਕਿਵੇਂ ਲਿਆਦਾ ਜਾਏ ਜਦੋਂ ਅਕਾਲ ਤਖਤ ਦੀ ਅਗਵਾਈ ਦੇ ਵਿੱਚ ਕਮੇਟੀ ਬਣਦੀ ਆ ਐ ਜੀਪੀਸੀ ਦੀ ਕਮੇਟੀ ਨੂੰ ਕੋਈ ਟਾਈਮ ਨਹੀਂ ਦਿੰਦਾ ਗੱਲ ਕਰਨ ਦੇ ਲਈ ਵੀ ਤਾਂ ਐਕਸ਼ਨ ਪ੍ਰੋਗਰਾਮ ਕੀ ਐ ਇਸ ਤੋਂ ਉਹਦੇ ਚਾਹ ਸਾਡੇ ਬਾਕੀ ਦੇ ਲੋਕਾਂ ਕੋਲ ਕੋਈ ਗੱਲ ਹੈ ਹੋਰ ਜਾਂ ਚੁੱਪ ਕਰਕੇ 2 ਸਾਲ ਨਹੀਂ ਦਿੰਦਾ ਤਾਂ 3 ਸਾਲ 4 ਸਾਲ 5 ਸਾਲ 10 ਸਾਲ ਕਿੰਨਾ ਚਿਰ ਉਹ ਠੀਕ ਹੈ ਨਹੀਂ ਦਿੰਦੇ ਤਕੜੇ ਨੇ ਜੀ ਕੀ ਕਰੀਏ ਕਰੀ ਗੱਲ ਕਰੋ ਔਰ ਉਹ ਚੀਜ਼ਾਂ ਜਿਸ ਲੈਵਲ ਤੇ ਹੋ ਰਹੀਆਂ ਨੇ ਔਰ ਇਹਦੇ ਲਈ ਮਿੰਤਾਏ ਲੱਗਦਾ ਕਿ ਜਿੰਨੇ ਕੁ ਬੰਦੇ ਵੀ ਬੋਲਦੇ ਨੇ ਸ਼ਾਇਦ ਉਹਨਾਂ ਨੂੰ ਵੀ ਆਵਾਜ਼ ਬੰਦ ਕਰਾਉਣ ਦਾ ਕੁਐਸਚਨ ਹੈ ਰਾਤ ਹੀ ਇੱਕ ਪਿੰਡ ਦੀ ਬਠਿੰਡੇ ਦੀ ਮੰਡੀ ਦੇ ਵਿੱਚ ਜਿਹੜਾ ਮੰਡੀ ਢੇਰੀਆਂ ਤੇ ਰੌਲਾ ਪਿਆ ਜਿੰਨਾ ਲਾਤੀ ਚਾਰਜ ਇੱਕ ਦੂਜੇ ਨਾਲ ਹੋਇਆ ਮੇਰੇ ਕਹਿ ਲੈ ਇਹ ਰੋਜ ਜੇ ਮੰਡੀਆਂ ਦੇ ਅੰਦਰ ਵੜ ਕੇ ਪਹਿਲਾਂ ਤਾਂ ਸੜਕ ਰੁਕਣ ਤੇ ਸੀ ਹੁਣ ਅੰਦਰ ਬੰਦ ਕਰਕੇ ਹੋ ਜਾਇਆ ਕਰੂਗਾ ਤਾਂ ਸਟੇਟ ਤਾਂ ਬਰੂਟਲ ਹੋ ਹੀ ਰਹੀ ਹੈ ਉਧਰ ਨੂੰ ਜਾ ਰਹੀ ਹੈ ਜਿਹੜਾ ਜਿਹੜੇ ਪਾਸੇ ਨੂੰ ਮਤਲਬ ਆਪਾਂ ਗੱਲ ਕਰਦੇ ਆ ਕਿ ਡੈਟਰਾਟ ਹੋਣਾ ਚਾਹੀਦਾ ਹੈ ਵਿਚ ਵਿਚਾਲੇ ਰੁਕਣਾ ਚਾਹੀਦਾ ਹੈ ਜਾਂ ਕੋਈ ਇਸ ਲੈਵਲ ਤੇ ਗੱਲ ਨਹੀਂ ਹੋਣੀ ਚਾਹੀਦੀ ਫਲਸਤੀਨੀ 40000 ਮਾਰਤਾ ਹੈ ਜਿਹੜਾ ਰਾਉਂਡ ਫਿਗਰ ਜੀ ਹੈ ਡੇਲੀ ਮਾਰਿਆ ਜਾ ਰਿਹਾ ਕਿੱਥੇ ਗੱਲ ਹੁੰਦੀ ਹੈ ਕਿਤੇ ਦੁਨੀਆ ਦੇ ਵਿੱਚ ਕਿਤੇ ਕੋਈ ਪ੍ਰੋਟੈਸਟ ਵੱਡੇ ਪੱਧਰ ਤੇ ਕਿਤੇ ਨਹੀਂ ਇਤੋਂ ਪਹਿਲਾਂ ਜਿਹੜੇ ਪ੍ਰਾਣੀਆਂ ਜੰਗਾਂ ਸੀ ਮੈਂ ਤਾਂ ਆਪ ਦੇਖਿਆ ਇੱਥੇ ਬਹੁਤ ਮੁੰਜਾਰੇ ਪੰਜਾਬ ਚ ਮੈਂ ਹੁੰਦੇ ਦੇਖਦਾ ਵੱਡੇ ਹੁੰਦੇ ਰਹਿੰਦੇ ਉਹ ਸਾਰੇ ਮਾਮਲੇ ਦੇ ਵਿੱਚ ਜੂਐਨਓ ਵਰਗੀ ਸੰਸਥਾ ਦੇ ਸੈਕਟਰੀ ਜਨਰਲ ਤੇ ਇਜ਼ਰਾਈਲ ਨੇ ਰੋਕ ਲਾਤੀ ਕਿ ਇੱਥੇ ਨਹੀਂ ਬਣੇਗਾ ਤੂੰ ਦੁਨੀਆ ਕਿੱਥੇ ਹੈ ਕਿਹੜੀ ਦੁਨੀਆ ਜਿੱਦੂ ਜੂ ਆਪਾਂ ਇੱਕ ਸੰਸਥਾ ਬਣਾਈ ਕਿ ਜੂਐਨਓ ਐ ਵੱਡੀ ਦੁਨੀਆ ਦੀ ਪੰਚਾਇਤ ਹੈ ਅੱਗੇ ਨੂੰ ਮਾਮਲੇ ਇਹ ਵਿਚਾਰਿਆ ਕਰੂਗੀ ਉਹਦਾ ਜਾਣਨ ਹਾ ਉਸ ਮਤੇ ਪਾ ਦਿੰਦਾ ਸਭ ਕੁਝ ਕਰ ਦਿੰਦਾ ਪਰ ਕਿਉਂ ਕਿਉਂਕਿ ਉਹਦੇ ਤਾਂ ਜਿਹੜਾ ਬੰਦਾ ਬੈਠਾ ਹੈ ਜਿਹੜਾ ਮਾਰ ਰਿਹਾ ਲਗਾਤਾਰ ਕਤਲਿਆ ਮਚਾ ਰਿਹਾ ਪੂਰੀ ਦੁਨੀਆ ਚ ਉਹ ਵੀ ਅੱਜ ਦੀ ਸਬਲਾਈਟ ਦੁਨੀਆ ਚ ਉਹਦੇ ਸਾਹਮਣੇ ਖੜਾ ਹੋਣ ਲਈ ਤਾਂ ਜੰਤਕ ਲੜਾਈ ਹੈ ਉੱਡੀ ਨਾ ਦੇਸ਼ਾਂ ਦੇ ਮੁਖੀਆਂ ਦੇ ਵਿੱਚ ਕੋਈ ਹਿੰਮਤ ਹੈ ਤੇ ਜੁਰਤ ਹੈ ਕਿ ਉਹ ਖੜ ਕੇ ਕੋਈ ਗੱਲ ਕਰ ਲੈ ਦੇਸ਼ ਇਸ ਲੈਵਲ ਦੀ ਗੱਲ ਕਰ ਲੈ ਇਸ ਲਈ ਅੱਜ ਵੀ ਕੋਈ ਮਾਹੌਲ ਬਹੁਤ ਸਾਜਗਰ ਮਾਹੌਲ ਨਹੀਂ ਹੈ ਇਹ ਚਿੰਤਾ ਕਰਨ ਯੋਗ ਵੀ ਆ ਔਰ ਚਿੰਤਨ ਦੇ ਯੋਗ ਵੀ ਆ ਪਹਿਲਾਂ ਨਾਲੋਂ ਜ਼ਿਆਦਾ ਕਿਉਂਕਿ ਹੁਣ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ ਮਾਸਟ ਰੈਸਟ੍ਰਕਸ਼ਨ ਦਾ ਜਿਹੜਾ ਹਥਿਆਰ ਹੈ ਉਹ ਜਾਦਾ ਪਾਵਰਫੁਲ ਹੋ ਰਿਹਾ ਹੈ ਉਹ ਮਾਰ ਜਾਦਾ ਸਕਦਾ ਪਹਿਲਾਂ ਨਾਲੋਂ ਔਰ ਉਹ ਕਤਲੇਆਮ ਜਾਦਾ ਮਚਾ ਸਕਦਾ ਪਹਿਲਾਂ ਕਿਸੇ ਵੀ ਸਮੇਂ ਦੇ ਨਾਲੋਂ ਇਸੇ ਲਈ ਇਸ ਜਿਹੜੇ ਚਰਚਾਵਾਂ ਦਾ ਜਿਹੜਾ ਸਾਡਾ ਦੌਰ ਹੈ ਕਿ ਅੱਜ ਕੀ ਕਰਨਾ ਚਾਹੀਦਾ ਇਹਨੂੰ ਉਧਰੋਂ ਸੋਚਣ ਦੀ ਲੋੜ ਹੈ ਔਰ ਅੱਜਕੱਲ ਇੰਟਰਡिपेंडੈਂਟ ਦੁਨੀਆ ਦੇ ਵਿੱਚ ਦੁਨੀਆ 'ਚ ਜੋ ਵਾਪਰਦਾ ਤੁਰੰਤ ਇੱਥੇ ਵਾਪਰਦਾ ਉਹ ਸਾਡਾ ਕੈਨੇਡਾ 'ਚ ਬੈਠਾ ਬੰਦਾ ਹੈ ਅਮਰੀਕਾ 'ਚ ਬੈਠਾ ਬੰਦਾ ਜਿੱਥੇ ਵੀ ਬੈਠਾ ਬੰਦਾ ਉਹਦੀ ਰੂਹ ਵੀ ਕਰਨ ਆਉਂਦੀ ਆ ਉਸੇ ਦੇ ਨਾਲ ਦੀ ਨਾਲ ਔਰ ਇਸੇ ਕਰਕੇ ਗੱਲ ਜਿਹੜੀ ਹੈ ਜੇ ਗੁਰੂ ਨਾਨਕ ਸਾਹਿਬ ਤਾਂ ਚੱਲ ਪਏ ਪੈਦਲ ਜਿੱਥੇ ਤੱਕ ਜਾ ਸਕਦੇ ਸੀ ਜਾ ਸਕਦੇ ਸੀ ਅਸੀਂ ਬਹੁਤੀ ਵਾਰੀ ਇਹ ਕਰਦੇ ਆ ਕਿ ਸੰਭੂ ਤੱਕ ਬਹੁਤ ਹੈ ਤੁਸੀਂ ਬਹੁਤ ਜ਼ਿਆਦਾ ਤੁਸੀਂ ਹੱਥੋਂ ਸੋਸ਼ਲ ਮੀਡੀਆ ਤੇ ਆਲੇ-ਦਾਲੇ ਗੱਲਾਂ ਕਰਕੇ ਦੇਖ ਲਓ ਸਾਡੇ ਪੰਜਾਬ ਦੀ ਤਾਂ ਗੱਲ ਸੁਲਝਦੇ ਨਹੀਂ ਤੁਸੀਂ ਹੋਰੇ ਲੱਗ ਗਿਓ ਆਲੇ-ਦਾਲੇ ਗੱਲਾਂ ਕਰਨ ਦਾ ਇਹਦਾ ਮਤਲਬ ਉਹ ਥਾਟ ਪ੍ਰੋਸੈਸ ਹੈ ਜਿਹਨੂੰ ਉੱਥੇ ਤੱਕ ਬਣਾ ਦਿੱਤਾ ਗਿਆ ਉਸ ਫੈਕਟਰ ਪੈਟਰਨ ਤੋਂ ਬਿਨਾਂ ਸਾਡੇ ਇਹ ਗੱਲ ਵੀ ਪ੍ਰੋਪਰ ਸਮਝ ਨਹੀਂ ਆਉਣੀ ਗਲੋਬਲ ਸੈਟਅਪ ਤੋਂ ਬਿਨਾ ਬਹੁਤ ਬਹੁਤ ਮਿਹਰਬਾਨੀ ਵਾਹਿਦੁਰਜੀ ਦਾ ਕਲਸਾ ਵਾਹਿਦੁਰਜੀ